ਤੁਹਾਡੇ ਪਿੱਛੇ ਫਿਰ
ਫਿਰ ਸਾਡੇ ਸਾਡੇ ਰਿਸ਼ਤੇਦਾਰੀ
ਰਿਸ਼ਤੇਦਾਰੀ ਆ, ਰਿਸ਼ਤੇਦਾਰੀ ਗਾਹਾਂ ਨੂੰ ਸਾਨੂੰ ਜੋੜ ਲੇਗਾ ਇੱਥੇ।
ਰਿਸ਼ਤੇਦਾਰੀ ਕਰਕੇ
ਚਲੋ ਜੀ, ਮੈਂ ਤੁਹਾਨੂੰ ਦੱਸਦਾ ਜੀ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਮੈਂ ਨਾਲ ਜਾਂਦਾ
ਬੀਜੇਪੀ ਕਰਕੇ ਆਇਆ, ਅਸੀਂ ਸਾਡਾ ਵਿਰੋਧ ਇਸ ਕਰਕੇ ਆ।
ਫਿਰ ਆਏ ਤਾਂ ਸਾਡੇ ਕੱਲ ਹੋਰ ਰਿਸ਼ਤੇਦਾਰ ਤੇਰਾ ਵਿਰੋਧ
ਅਸੀਂ ਤੁਹਾਡੇ ਨਾਲ ਬਹਿਸ ਨਹੀਂ ਅਸੀਂ ਤੁਹਾਡੇ ਨਾਲ ਬਹਿਸ ਦੋਨਾਂ ਦੀ ਯਾਰ ਗੱਲ ਆਪਣੀ ਆਪਣੀ ਜਗ੍ਹਾ।
ਅਸੀਂ ਬਹਿਸ ਨਹੀਂ ਕਰਦੇ ਤੁਹਾਡੇ ਨਾਲ।
ਅਸੀਂ ਸ਼ਾਂਤੀਪੂਰਵਕ ਵਿਰੋਧ
ਨਾ ਨਾ, ਇਹ ਤਾਂ ਕੋਈ ਕਹਿੰਦੇ ਨਹੀਂ ਹੈਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣ ਤਾਂ ਸੁਣ ਤਾਂ ਲਓ ਜੀ। ਆਹ ਬੰਦਾ ਸਾਡਾ ਆਪਣਾ ਪ੍ਰਧਾਨ, ਜਿੱਥੇ ਲੋੜ ਪੈਂਦੀ ਆ ਅਸੀਂ ਆਉਂਦੇ ਹਾਂ। ਜਦੋਂ ਸਾਡੀ ਰਿਸ਼ਤੇਦਾਰੀ ਦਾ ਮਾਮਲਾ ਸਾਡੇ ਘਰੇ ਆਉਣਾ ਜਾਂਦਾ, ਫਿਰ ਕੋਈ ਹਰਜ ਹੀ ਨਹੀਂ।
ਨੂੰ ਕਰ ਲੈਣ ਦੋ। ਤੁਸੀਂ ਦੇਖੋ, ਕਿਸੇ ਦੇ ਘਰੇ ਆਵਾਂਗੇ ਫੇਰ ਨਾ ਪੁੱਛਿਆ ਕਰੋ, ਚੌਂਤੇ ਤੇ ਆਵਾਂਗੇ ਤੁਹਾਨੂੰ ਜਦੋਂ ਮਰਜ਼ੀ ਪੁੱਛੋ। ਘਰੇ
ਘਰੇ ਨਹੀਂ ਗਏ।
ਜਾਂ ਘਰ ਨੂੰ ਜਾਣ ਵਾਲੇ ਰਸਤਾ।
ਸਾਨੂੰ ਘਰਾਂ ਜਾ ਲੈਣ ਦਿਓ।
ਆਪਣਾ ਘਰ ਨੂੰ ਰਸਤੇ 'ਚ ਖੜੇ ਆ।
ਮੈਂ ਰਮਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਆ
ਉੱਥੇ ਖੜਦਾ ਫਿਰ
ਉੱਥੇ ਖੜੇ ਆ, ਇੱਥੇ ਨਹੀਂ ਆਏ ਇਕੱਲੇ।
ਉੱਥੇ ਹੀ ਖੜਦਾ। ਉੱਥੇ ਖੜਦਾ ਤੂੰ।
ਸਾਰੇ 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 ਪੰਜਾਬ ਦੀ ਅਸੀਂ ਇੱਥੇ ਨਹੀਂ ਇਕੱਲੇ ਨਹੀਂ ਹੈਗੇ, ਇਕੱਲੇ ਇੱਥੇ ਨਹੀਂ ਆਏ ਹੈਗੇ।
ਫੇਰ ਗੱਲ ਕਰਦਾ।
ਇਹਦੇ ਨਾਲ ਬਹਿਸ ਨਹੀਂ ਪੈਣਾ ਨੇਕ ਆਪਾਂ, ਇਹਦੇ ਨਾਲ ਬਹਿਸ ਨਹੀਂ ਪੈਣਾ।
ਮੇਰੀ ਗੱਲ ਸੁਣੋ, ਅਸੀਂ ਕਿਹੜਾ ਕਿਤੇ ਬਾਹਰੋਂ ਆ ਕੇ, ਗੁਜਰਾਤ ਤੋਂ ਆ ਗਏ, ਅਸੀਂ ਪੰਜਾਬੀਓ ਆ।
ਨਹੀਂ ਲੜਦਾ।
ਆਪਾਂ ਕਿਸੇ ਦੇ ਘਰੇ ਆਉਂਦੇ ਆ।
ਪੰਜਾਬੀ ਤਾਂ ਹੈਗੇ, ਪੰਜਾਬੀ ਦਿੱਲੀ ਨੂੰ ਚੱਲੇ, ਚੱਲੇ ਨੂੰ ਲਾ ਦੋ।
ਉੱਥੇ ਬੰਦੇ ਮਾਰ, ਅਸੀਂ ਉੱਥੇ ਵੀ ਸਵਾ ਸਾਲ ਬੈਠੇ ਆ।
ਭਾਈ, ਜਦੋਂ ਆਗੂ ਗੱਲ ਕਰ ਰਹੇ ਹੋ ਬਾਈ, ਰੋਕੋ ਪਾਉਣਾ ਬਾਈ।
ਨਹੀਂ ਨਹੀਂ,
ਨਹੀਂ, ਰੋਕੋ ਯਾਰ।
ਪ੍ਰਧਾਨ ਜੀ, ਤੁਸੀਂ ਨਾ ਬੋਲੋ, ਪਿੱਛੇ ਹੋ ਜਾਓ ਤੁਸੀਂ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਤੁਸੀਂ, ਪਿੱਛੇ ਹੋ ਜਾਓ।
ਦੇਖੋ ਪਰਿਵਾਰ
ਸਰਦਾਰ ਰਮਿੰਦਰ Singh g ਤੇ ਉਹਨਾਂ ਦੇ ਨਾਲ ਆਏ ਹੋਏ ਹੋਰ ਸੱਜਣ, ਸਾਡੀ ਬੇਨਤੀ ਆ, ਅਸੀਂ ਉਮੀਦਵਾਰ ਨੂੰ ਸਵਾਲ ਕਰ ਰਹੇ ਨੇ ਸਾਡੀ ਆ।
ਕਦੋਂ ਲੈ ਕੇ ਆਈਏ ਦੱਸੋ, ਸਮਾਂ ਦੱਸੋ, ਆਪਾਂ ਚੌਂਤੇ ਤੇ ਬਹਿ ਜਾਂਗੇ ਆਰਾਮ ਨਾਲ। ਅਸੀਂ ਵੀ ਲਿਆਵਾਂਗੇ, ਤੁਸੀਂ ਸਵਾਲ ਕਰ ਲਓ, ਟਾਈਮ ਦੱਸ ਦਿਓ।
ਮਰਜ਼ੀ ਆ ਜਾਓ।
ਇੱਕ ਆਪਾਂ ਆਰਾਮ ਨਾਲ ਬੈਠ ਕੇ ਉੱਥੇ ਚੌਂਤੇ ਦੇ ਇੱਕ ਪਾਸੇ ਤੁਸੀਂ ਬੈਠ ਜਾਓ, ਇੱਕ ਪਾਸੇ ਉਹ ਬੈਠ, ਸਵਾਲ ਕਰ ਲਾਂਗੇ ਫਿਰ। ਕੋਈ ਗੱਲ ਰਾਜ ਸਮਾਂ ਦੇ ਦੇਣੇ ਜਦੋਂ।
ਤੁਸੀਂ ਤੁਸੀਂ ਵੀ ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ, ਆਹ ਸਾਰੀ ਜਨਤਾ ਸੋਸ਼ਲ ਮੀਡੀਆ ਨਾਲ ਜੁੜੀ ਹੋਈ ਹੈ। ਕਿਤੇ ਲੱਗਿਆ ਕਿਸਾਨ ਕਦੇ ਅਗਰੈਸਿਵ ਹੋਏ ਨੇ?
ਨਹੀਂ ਹੋਇਆ, ਅਸੀਂ ਕਹਿੰਦੇ ਹੀ ਨਹੀਂ।
ਜੇ ਅਗਰੈਸਿਵ ਨਹੀਂ ਹੋਏ, ਅਸੀਂ ਅਸੀਂ ਨਹੀਂ ਚਾਹੁੰਦੇ ਜੇ ਕੋਈ ਆਉਂਦਾ, ਸਾਡਾ ਇੱਕ ਨਿਸ਼ਾਨਾ ਹੈ, ਕਿਉਂਕਿ ਬੀਜੇਪੀ ਨੇ ਕਿਸਾਨਾਂ ਦਾ ਘਾਣ ਕੀਤਾ, ਲੋਕਾਂ ਦਾ ਘਾਣ ਕੀਤਾ, ਦੇਸ਼ ਵੇਚਿਆ, ਦੇਸ਼ ਕਾਰਪੋਰੇਟਾਂ ਨੂੰ ਪਰੋਸਤਾ, ਸਾਮਰਾਜੀਆਂ ਨੂੰ ਪਰੋਸਤਾ।
ਸਾਡੀ ਬੇਨਤੀ। ਹੁਣ ਮੇਰੀ ਬੇਨਤੀ।
ਇਹ ਮੇਰੀ ਗੱਲ ਪੂਰੀ ਹੋਣ ਦਿਓ ਜੀ। ਇਸ ਗੱਲ ਦੇ ਲਈ ਅਸੀਂ ਸਵਾਲ ਪੁੱਛਣੇ ਨੇ ਤੇ ਵਿਰੋਧ ਕਰਨਾ, ਕਿਉਂਕਿ ਦੇਸ਼ ਦਾ ਕੱਖ ਨਹੀਂ ਛੱਡਿਆ, ਲੋਕਾਂ ਨੂੰ ਵੇਚਣ ਨੂੰ ਦਾਅ ਤੇ ਲਾ ਕੇ ਰੱਖਿਆ ਹੋਇਆ।
ਬਿਲਕੁਲ।
ਸਾਨੂੰ ਪਤਾ ਕਿਸਾਨਾਂ ਦਾ ਆਉਣ ਵਾਲੇ ਸਮੇਂ ਨਾਲ ਜਿਹੜੀ ਤੇਜ਼ੀ ਦੇ ਨਾਲ ਇਹ ਕਾਰਪੋਰੇਟ ਜਗਤ ਵੱਲ ਨੂੰ ਇਹਨਾਂ ਦੇ ਪੈਰ ਵੱਧ ਰਹੇ ਨੇ, ਇਹਨਾਂ ਨੇ ਬਣਾਉਣਾ ਕੀ ਹੈ। ਸਾਢੇ ਸੱਤ ਸੌ ਕਿਸਾਨਾਂ ਦੀ ਦਿੱਲੀ 'ਚ ਕਤਲ ਹੈ।
ਅੱਜ ਆ ਵੀਹ ਕਿਸਾਨ ਹੁਣ ਹੋਏ ਨੇ, ਦੇ ਦਿਓ ਜਵਾਬ ਸ਼੍ਰੀਮਾਨ ਜੀ।
ਅਸੀਂ- ਅਸੀਂ-
ਸ਼ੁਭ ਕਰਨ ਨੂੰ ਪੰਜਾਬ ਦੀ ਸਰਹੱਦ ਹੱਦ ਦੇ ਵਿੱਚ ਆ ਕੇ ਤੁਹਾਡੀ ਹਰਿਆਣਾ ਪੁਲਿਸ ਕਿਵੇਂ ਮਾਰ ਗਈ?
ਸਾਡੀ ਸਾਡੀ ਬੇਨਤੀ ਬੇ- ਸੁਣ ਲਓ ਗੱਲ ਜੀ, ਬੇਨਤੀ ਬੇਨਤੀ ਸਵਾਲ ਇਹ ਆ ਵੀ ਤੁਸੀਂ ਬਿੱਟੂ ਜੀ ਨੂੰ ਲੈ ਕੇ ਆਉਂਦੇ ਆ ਜਾਂਦੇ, ਅਸੀਂ ਕੀ ਕਰਨ ਲੱਗੇ ਸੀ? ਆਹ ਸਾਡੀ ਫੋਰਸ ਖੜੀ ਸੀਗੀ।
ਨਹੀਂ, ਉਹੀ ਕਹਿ ਰਹੇ ਹਾਂ।
ਸਾਡੀ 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 ਬੇਨਤੀ ਸੀ ਵੀ ਬਿੱਟੂ ਬਿੱਟੂ ਜੀ ਜਿਹੜੇ ਜਿੱਦਣ ਜਿੱਦਣ ਮੋਰਚਾ ਮੋਦੀ ਦੇ ਖਿਲਾਫ ਲਾ ਕੇ ਬੈਠੇ ਸੀ ਉੱਥੇ ਜਦੋਂ ਕਿਸਾਨਾਂ ਦੇ ਬਰਾਬਰ, ਉਦਣ ਮੋਦੀ ਸਹੀ ਸੀਗਾ ਜੀ।
ਫਿਰ ਅਸੀਂ ਟਾਈਮ ਦਿੰਦੇ ਹਾਂ। ਆਪਾਂ ਚੌਂਤੇ ਤੇ ਰੱਖ ਲਓ। ਅਸੀਂ ਲਿਆਵਾਂਗੇ ਸਵਾਲ।
ਨਹੀਂ ਫਿਰ ਬਾਕੀ ਲੀਡਰ ਬਾਕੀ ਲੀਡਰ ਪਾਰਟੀਆਂ ਦੇ ਕਾਹਤੇ ਨਹੀਂ ਬੈਠੇ?
ਉਦਣ- ਉਦਣ- ਸਾਰਿਆਂ ਦੇ ਬੈਠੇ ਅਸੀਂ।
ਤੇਰਾਂ ਮਹੀਨੇ ਤੁਹਾਡੇ ਚੋਂ ਦੱਸੋ ਇੱਕ ਦਿਨ ਲਗਾਤਾਰ ਘਰ ਕੌਣ ਬੈਠੇ ਆ?
ਅਸੀਂ- ਅਸੀਂ ਅਸੀਂ ਸਾਰੇ
ਅਸੀਂ ਵੀ ਗਏ ਯਾਰ, ਅਸੀਂ ਵੀ ਗਏ ਆ, ਅਸੀਂ ਲੱਖਾਂ ਰੁਪਈਆ ਵੀ ਦਿੱਤਾ।
ਸੜਕਾਂ ਤੇ ਹੀ ਰਹੇ ਆ ਨਹੀਂ,
ਤੰਬੂ ਲਾ
ਅਸੀਂ ਕਿਤੇ ਪੰਜਾਬੀ
ਅਸੀਂ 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 ਨਹੀਂ ਕਰਿਆ ਹੈਗਾ ਜੀ। ਸਾਰੇ ਸਾਰੀਆਂ ਇਹ ਤੁਸੀਂ ਜਾਣ ਬੁੱਝ ਕੇ ਇਸ ਕਰਕੇ ਕਰਦੇ ਹੋ ਵੀ ਅਸੀਂ ਸਾਨੂੰ ਮਤਲਬ ਠੀਕ ਹੈ ਨਾ? ਨਹੀਂ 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 ਨਹੀਂ, ਮੈਂ ਕਿਹਾ ਜੀ ਨਹੀਂ ਹੋਣਾ। ਸਵਾਲ ਸਵਾਲ ਹਾਂਜੀ।
ਦੂਜੀ ਗੱਲ, ਤੁਹਾਡੇ ਸਵਾਲ ਦਾ ਜਵਾਬ ਹੈ ਜੀ।
ਮੈਂ ਇਹਨਾਂ ਦੇ
ਉਹ ਬੈਠੇ ਨੇ, ਇੱਕ ਮਿੰਟ, ਉਹ ਬੈਠੇ ਨੇ, ਤੁਹਾਡੇ ਤੁਹਾਡੇ ਸਵਾਲ ਦਾ ਜਵਾਬ ਹੈ, ਉਹ ਬੈਠੇ ਨੇ।
ਇੱਕ ਛੋਟੀ ਮੇਰੀ ਸੁਣ ਲਓ,
ਅਸੀਂ ਰਵਨੀਤ ਇੱਕ ਬੰਦਾ ਬਿੱਟੂ ਦੇ
ਸੁਣ ਲਓ।
ਇਲੈਕਸ਼ਨ ਕਮਿਸ਼ਨ ਦੇ ਕੋਡ ਲੱਗਿਆ ਹੋਇਆ, ਆਪਾਂ ਕੋਈ ਮੰਗ ਮੰਨਣੀ ਆ, ਮੰਨ ਲਓ ਮੈਂ ਮੋਦੀ ਸਾਹਿਬ ਨੂੰ ਦੇਣੀ ਆ, ਮੈਂ ਜ਼ਿਲ੍ਹਾ ਪ੍ਰਧਾਨ ਆ, ਮੈਂ ਜਾ ਕੇ ਦਊਂਗਾ ਜਾਖੜ ਨੂੰ, ਜਾਖੜ ਦੂੰ ਮੋਦੀ ਨੂੰ। ਇਲੈਕਸ਼ਨ ਕਮਿਸ਼ਨ ਕੋਲੇ ਪਾਵਰ ਆ, ਮੋਦੀ ਕਰੂ ਕੀ?
ਅਸੀਂ ਤਾਂ ਮੰਗ ਮੰਨਦੇ ਹੀ ਨਹੀਂ ਕੋਈ, ਮੰਗਦੇ ਹੀ ਨਹੀਂ ਅਸੀਂ ਤਾਂ ਕੋਈ।
ਮੰਗ ਹੀ ਪੁੱਛ ਰਹੇ ਹਾਂ।
ਜਿਹੜੇ ਜਿਹੜੇ ਤੁਸੀਂ ਰਵਿੰਦਰ Singh g ਤੁਸੀਂ ਬਣੇ ਹੋ ਹੁਣ ਪ੍ਰਧਾਨ, ਮੰਗਦੇ ਕਿਉਂ ਜੀ ਹੁਣ? ਅਸੀਂ ਪੰਜਾਬ ਦੀ ਜਾਇਦਾਦ ਲੁੱਟੀ ਗਈ ਆ ਭਾਰਤਮਾਲਾ ਪ੍ਰੋਜੈਕਟ ਅਧੀਨ, ਸੜਕ ਬਣਦੀ ਆ, ਉਹ ਅਸੀਂ ਸੁਣੋ, ਅਸੀਂ ਗਡਕਰੀ ਸਾਹਿਬ ਤੱਕ ਪਹੁੰਚੇ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਆ ਜਿਹੜੀ ਸੜਕ ਬਣਦੀ ਉਹਦੀ ਕੀ ਮੰਗ ਆ? ਉਹ ਹੁਣ ਕੋਈ ਹੈਗਾ ਉਹਦਾ ਕੀ ਕਰਨਾ?
ਹੁਣ ਵੀ
ਹੁਣ ਕੀ ਹੋ ਜਾਊਗਾ ਜੀ ਦੱਸੋ? ਹੁਣ ਹੁਣ ਕੁਛ ਨਹੀਂ ਹੋ ਸਕਦਾ ਉਹਦਾ।
ਤੁਹਾਡਾ ਬਿਕਰਮਜੀਤ ਸਿੰਘ ਸਾਨੂੰ ਗਡਕਰੀ ਸਾਹਿਬ ਕੋਲ ਲੈ ਕੇ ਗਿਆ ਸੀ।
ਠੀਕ ਹੈ।
ਉਹ ਵੀ ਹੱਥ ਉਹ ਵੀ ਹੱਥ ਖੜੇ ਕਰ ਗਿਆ। ਗਜਿੰਦਰ ਸ਼ੇਖਾਵਤ ਮਿਨਿਸਟਰ ਸੀ ਜਿਹੜਾ ਪੰਜਾਬ ਇੰਚਾਰਜ ਸੀ। ਤੁਸੀਂ ਤਾਂ ਅਜੇ ਜ਼ਿਲ੍ਹਾ ਪ੍ਰਧਾਨ ਹੁਣ ਬਣੇ ਹੋ, ਉਦੋਂ ਪਹਿਲਾਂ ਇਹਨਾਂ ਨੇ ਸਰਕਾਰ ਹੁੰਦੇ ਹੋਏ ਪੰਜਾਬ ਦੀ ਜਾਇਦਾਦ ਲੁੱਟਣ ਲਈ ਜਾਣੀ ਦੀ ਮਨਸੂਬੇ ਬਣਾਏ ਗਏ ਨੇ, ਜਿਹਦੇ ਵਿੱਚ ਤੁਸੀਂ ਵੀ ਜ਼ਿਮੀਂਦਾਰ ਹੋ। ਆਪਣੇ ਸਿੰਦਾ ਸਭ ਤੋਂ ਵੱਡਾ ਜ਼ਿਮੀਂਦਾਰ ਖੜਾ ਇਹ। ਮੇਰੀ ਤਾਂ ਸੁਣੋ ਇੱਕ ਮਿੰਟ,
ਸਾਡੀ ਤਾਂ ਆਪਦੀ ਸਾਡੀ ਤਾਂ ਆਪਣੀ ਜ਼ਮੀਨ ਵਿੱਚ ਆਈ ਆ ਉੱਥੇ ਕੈਂਟ ਕੋਲੇ।
ਅਸੀਂ ਤਾਂ ਰੋਜ਼ ਇਕੱਠੇ ਹੀ ਰਹਿੰਦੇ
ਸੁਣੋ,
ਸਾਡੀ ਤਾਂ ਸਾਲੀ ਆਈ ਨਹੀਂ ਆ ਜਾਂਦੀ, ਅਸੀਂ
ਕੋਲੇ ਨਾ ਕੁਛ ਰੁਪਈਏ ਤੁਹਾਡੇ ਮਿਲ ਗਏ, ਸਾਡੇ ਨਹੀਂ ਤਾਂ ਸੁਣੋ, ਕੈਂਟ ਵਾਲਿਆਂ ਦਾ ਕੇਸ ਵਗੈਰਾ ਕੀਤਾ
ਨਹੀਂ ਮਿਲੇ ਨਹੀਂ, ਅਸੀਂ ਰੋਕੇ ਹੋਏ ਹਾਂ, ਕੇਸ ਲੱਗਿਆ ਹੋਇਆ, ਉਹ ਲੱਗ ਛਿਹੱਤਰ ਲੱਖ ਮਿਲਦਾ ਸੀ, ਪਰ ਰੇਟ ਵੱਧਦਾ ਸੜਕ ਤੇ।
ਉਹ ਵੀ ਛਿਹੱਤਰ ਨਹੀਂ ਸੀ ਮਿਲਣਾ।
ਉਹ ਤਾਂ
ਪੰਜਾਬ ਦੀ ਜਾਇਦਾਦ ਜਿੱਦਣ ਲੁੱਟਣੀ ਸ਼ੁਰੂ ਕੀਤੀ, ਸਿਰਫ ਉੱਨੀ ਲੱਖ ਵੀਹ ਹਜ਼ਾਰ ਸੰਤੋਖਪੁਰਾ ਪਿੰਡ ਆ ਭਵਾਨੀਗੜ੍ਹ ਤਹਿਸੀਲ ਦਾ, ਪਹਿਲਾ ਅਵਾਰਡ ਉੱਨੀ ਲੱਖ ਵੀਹ ਹਜ਼ਾਰ ਦਾ ਕਰਤਾ ਸੀ। ਫਿਰ ਅਸੀਂ ਰੌਲਾ ਪਾਉਣਾ ਸ਼ੁਰੂ ਕੀਤਾ।
ਉਹ ਵੱਧ ਗਈ ਰੇਟ ਵਧੀਆ।
ਜਦੋਂ ਵਧੀਆ ਨਹੀਂ ਹੋਈ, ਇੱਥੇ ਹੀ ਮਾਰ ਪੈਂਦੀ ਆ। ਜਦੋਂ ਅਸੀਂ ਰੌਲਾ ਪਾਉਣਾ ਸ਼ੁਰੂ ਕੀਤਾ, ਲੁਧਿਆਣੇ ਜ਼ਿਲ੍ਹੇ ਦਾ ਰੇਟ ਪਤਾ ਕਿੰਨਾ ਦਿੱਤਾ ਇਹਨਾਂ ਨੇ? ਬੇਸਿਕ ਰੇਟ ਬਾਰਾਂ ਲੱਖ ਉਣੰਜਾ ਹਜ਼ਾਰ ਰੁਪਈਆ। ਦੱਸੋ ਕਿਤੇ ਲੁਧਿਆਣੇ ਜ਼ਿਲ੍ਹੇ ਦੀ ਬਾਰਾਂ ਲੱਖ ਉਣੰਜਾ ਹਜ਼ਾਰ ਨੂੰ ਜਾਇਦਾਦ ਹੈਗੀ?
ਜੇ ਸੋ- ਤੁਹਾਡੀ ਜਾਇਦਾਦ ਇਸ ਤਰੀਕੇ
ਨਹੀਂ ਕੇਸ
ਨਹੀਂ, ਫਿਰ ਉਹਦੀ ਲੜਾਈ ਤਾਂ ਐਮਐਲਏ ਆਮ ਆਦਮੀ ਪਾਰਟੀ ਨੇ ਲੜਨੀ ਆ।
ਮੇਰੀ ਤਾਂ ਸੁਣ ਲਓ।
ਉਹ ਯਾਰ
ਸਾਰੇ ਰਲੇ ਮਿਲੇ ਨੇ, ਇਹਨਾਂ ਦਾ ਇਹ ਨਹੀਂ
ਇੰਨੇ ਕੁ ਸਵਾਲ।
ਹਾਂ, ਇਹ ਗੱਲ ਮੰਨ ਲਓ, ਇਹ ਗੱਲ ਮੰਨ ਲਓ ਤੁਹਾਡੀ।
ਇੰਨੇ ਕੁ ਸਵਾਲ ਉਹਨਾਂ ਨੂੰ ਕਰਨੇ
ਬਾਈ ਬਾਈ ਇੱਕ ਮਿੰਟ, ਬਾਈ ਇੱਕ ਬਾਈ ਪਹਿਲਾਂ ਪਹਿਲਾਂ ਮੈਨੂੰ ਇੱਕ ਮਿੰਟ ਬੋਲਣ ਦੋ, ਹੁਣ ਤੇ ਕਿੰਨਾ ਟਾਈਮ ਹੋ ਗਿਆ?
ਕਿਸੇ ਪਾਰਟੀ ਦਾ
ਨਾ, ਆਰਾਮ ਨਾਲ ਕਰਾਂਗੇ। ਆ ਸਾਡੇ ਪਿੰਡ ਦੇ ਬੰਦੇ ਖੜੇ ਆ ਨਾ ਜੀ, ਇਹ ਕਿਸਾਨ ਜਿਹੜੇ ਯੂਨੀਅਨ ਹੁੰਦੀ ਆ, ਇਹ ਹੁੰਦੀ ਆ ਨਿਊਟਰਲ ਹੁੰਦੀ ਆ ਜੀ। ਸਾਡੇ ਜਿਹੜੇ ਕਿਸਾਨ ਯੂਨੀਅਨ ਦੇ ਵਿੱਚ ਸਾਰੇ ਹੈਗੇ ਆਮ ਆਦਮੀ ਵਾਲੇ, ਠੀਕ ਆ? ਸੁਣ ਲਓ, ਜਿੱਦਣ ਪੱਪੀ ਪ੍ਰੈਸ਼ਰ ਆਇਆ ਸੀ, ਕਿਉਂ ਨਹੀਂ ਸਵਾਲ ਕੀਤਾ ਜੀ ਉੱਥੇ ਤੁਹਾਡੇ? ਇੱਕ ਮਿੰਟ ਬੋਲਿਓ ਨਾ ਜੀ। ਉਦੋਂ ਕੁਰਸੀ ਨਾਲ ਕੁਰਸੀ ਜੋੜ ਕੇ ਕਿਉਂ ਬੈਠੇ ਸੀਗੇ ਜੀ? ਦੂਜੀ ਗੱਲ, ਦੂਜੀ ਗੱਲ, ਇੱਕ ਮਿੰਟ, ਦੂਜੀ ਪਹਿਲਾਂ ਸੁਣ ਲਓ। ਹੁਣ ਚੁੱਪ, ਹੁਣ ਚੁੱਪ, ਹੁਣ ਚੁੱਪ ਨਾ ਕਰ ਜੀ। ਇੱਕ ਮਿੰਟ, ਹੁਣ ਯਾਰ ਗੱਲ ਤਾਂ ਪੂਰੀ ਹੋ ਜਾਵੇ। ਇੱਕ ਮਿੰਟ, ਗੱਲ ਤਾਂ ਹੁਣ ਪੂਰੀ ਹੋ ਜਾਵੇ। ਇੱਕ ਮਿੰਟ, ਗੱਲ ਪੂਰੀ ਹੋ। ਉਦੋਂ ਤੁਹਾਡੇ ਤੇ ਕਿਸੇ ਨੇ ਸਵਾਲ ਕੀਤਾ? ਅੱਧੇ ਬੰਦੇ ਖੜੇ ਆਮ ਆਦਮੀ। ਦੂਜੀ ਗੱਲ, ਅੱਡੇ ਤੋਂ ਹੀ ਲੰਘ ਕੇ ਆਉਣਾ ਸੀਗਾ, ਉੱਥੇ ਘੇਰਦੇ। ਇਹਨਾਂ ਨਾਲ ਸਾਡੀ ਰਿਸ਼ਤੇਦਾਰੀ ਭਾਈਚਾਰਕ ਸਾਂਝ ਬਚਪਨ ਤੋਂ ਚੱਲਦੀ ਆਉਂਦੀ ਹੈ। ਤੁਸੀਂ ਸਾਡੇ ਪਰਸਨਲੀ ਘਰੇ ਕਿਉਂ ਆਏ? ਜੋ ਜੋ ਇੱਕ ਮਿੰਟ ਚੋਂ ਰਸਤਾ ਤਾਂ ਸਾਡੇ ਘਰ ਨੂੰ ਜਾਂਦਾ। ਤੀਜੀ ਗੱਲ, ਤੁਸੀਂ ਕਿਹਾ ਸੀ ਸ਼ੁਭ ਕਰਨ ਮਰ ਗਿਆ, ਉਹ ਮੇਰਾ ਭਾਈ ਖੜਾ ਵਾ, ਤੇਰਾਂ ਦਿਨ ਧਰਨੇ ਤੇ ਲਾ ਕੇ ਆਇਆ। ਇੱਕ ਮਿੰਟ, ਇੱਕ ਮਿੰਟ, ਗੋਲੀਆਂ ਹੁਣੇ ਵੀ ਲੱਤਾਂ ਤੇ ਖੜੀਆਂ ਖਾ ਕੇ ਆਇਆ, ਠੀਕ ਆ? ਤੁਹਾਡੇ ਚੋਂ ਕਿਹੜਾ ਗਿਆ ਧਰਨੇ ਤੇ? ਇੱਥੇ ਡੇਹਲੋਂ ਘੇਰ ਲਿਆ, ਰੰਗੀਆਂ ਘੇਰ ਲਿਆ, ਆਹੀ ਕੁਛ ਆ।
ਇਹ ਨਹੀਂ ਹੈ।
ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਾ ਨਾ
ਜਿਹੜੇ ਜਿਹੜੇ ਜਿਹੜੇ
ਵੀ ਜੇ ਤੁਹਾਨੂੰ- ਸਾਨੂੰ ਕਿਤੇ ਦਰਦ ਨਹੀਂ, ਸਾਨੂੰ ਇੱਕ ਮਿੰਟ, ਸਾਨੂੰ ਕਿਤੇ ਦਰਦ ਸਾਨੂੰ ਕਿਸਾਨਾਂ ਦਾ ਦਰਦ ਨਹੀਂ, ਮੈਂ ਖੇਤੀ ਕਰਦਾ।
ਜਿਹੜੇ ਗੱਲ ਸੁਣੇਗਾ ਤਾਂ ਹੀ ਆ।
ਅਸੀਂ ਕਣਕ
ਇੱਕ ਮਿੰਟ ਉਹ ਯਾਰ ਬਾਈ, ਉਹ ਬਹਿਸ ਚ ਇੱਕ ਮਿੰਟ, ਇੱਕ ਮਿੰਟ,
ਐਮਐਸਪੀ ਦਾ ਸਾਰੀ ਬੰਦ ਕਰਤੀ ਤੁਸੀਂ।
ਸਾਡੀ ਕਿਹੜੀ ਬੰਦ ਹੋਈ ਆ? ਅੱਜੇ ਹੋਈ ਆ।
ਬਿਹਾਰ ਬਿਹਾਰ ਚ ਨਹੀਂ ਮਿਲਦੀ, ਯੂਪੀ।
ਹਾਂ ਵੀ ਉਹ ਤਾਂ ਜਿਤਾਉਂਦੇ ਨੇ, ਉਹ ਤਾਂ ਜਿਤਾਉਂਦੇ ਨੇ।
ਠੀਕ ਹੈ ਨਾ, ਅਸੀਂ ਤਾਂ
ਉਹ ਤਾਂ ਸਰਕਾਰ ਚਾਰ ਜੂਨ ਨੂੰ ਬਣ ਗਈ, ਤੁਸੀਂ ਕੀ ਕਰੋਗੇ ਮੈਨੂੰ ਇਹ ਦੱਸੋ।
ਅਸੀਂ ਤਾਂ ਲਗਾਤਾਰ ਲੜਦੇ ਆ।
ਨਾ ਨਾ, ਇੱਕ ਮਿੰਟ, ਇੱਕ ਮਿੰਟ,
ਜੇ ਜੇ ਨਾਲ ਜਿਹੜਾ ਤੁਸੀਂ ਤੁਹਾਡੇ ਯੂਪੀ ਦੇ ਵਿੱਚ ਗੱਡੀਆਂ ਗੱਡੀਆਂ
ਕੱਖ ਨਹੀਂ ਇੱਕ ਮਿੰਟ,
ਓਏ ਸੁਣ, ਨਹੀਂ ਉਹਨਾਂ ਨੂੰ ਕਰਾਂਗੇ ਜੀ।
ਉਦਣ ਉਦਣ ਆਪਣੇ ਬੰਦੇ ਇਕੱਠੇ ਸੀ।
ਸਾਡੇ ਚਾਲੀ ਬਣਾਈਏ, ਇਹ ਸਾਡੀ ਮਰਜ਼ੀ ਆ।
ਬੰਦ ਕਰੋ ਯਾਰ।
ਮੈਂ ਕਹਿੰਦਾ ਕੀ ਮਤਲਬ ਹੈ ਜਾਣ ਬੁੱਝ ਕੇ
ਤੇਰਾ ਇੱਕ ਮਿੰਟ,
ਨਹੀਂ ਨਹੀਂ, ਅਸੀਂ ਸਿੱਧੇ ਪਏ ਬੰਦਿਆਂ ਦੇ ਉੱਤੇ ਗੱਡੀਆਂ ਚਾੜੀਆਂ, ਉਹ ਬਾਈ ਹਰ ਮੋਦੀ ਨੇ ਮਾਰਦੇ ਬੰਦੇ ਸਾਰੇ ਰੇਲਾਂ ਉਹਦਾ ਕੋਈ ਜਵਾਬ ਹੈ?
ਮੈਂ ਨਹੀਂ
ਮੈਂ ਪੰਜਾਹ ਪੰਜਾਹ ਵੋਟਾਂ ਪਾਈ, ਜਵਾਨ ਤਾਂ ਜ਼ਬਤ ਕਰਾਈਆਂ ਨੇ, ਜਦ ਕਿੱਥੇ ਸੀ ਤੁਸੀਂ? ਅਸੀਂ ਅਸੀਂ ਲੜਾਈ
ਹੱਥ ਫੜ ਕੇ ਨਾ ਗੱਲ, ਹੱਥ ਫੜ ਕੇ ਨਾ ਗੱਲ ਕਰੀ। ਬਾਬਾ ਤੂੰ ਤਾਂ ਵੋਟਾਂ ਹੈ ਨਹੀਂ, ਆਮ ਆਦਮੀ ਵਾਲਿਆਂ ਨਾਲ ਬਹਿੰਦੇ ਨੇ।
ਹਟ ਜਾ, ਆ ਖੜਾ ਛਿੰਦਾ ਤੇਰੇ ਪਿੰਡ ਦਾ, ਕਹਿ ਦੇ ਵੀ ਅੱਜ ਤੱਕ ਇਹਨੇ ਮੈਨੂੰ ਵੋਟਾਂ
ਉਹ ਕਿੱਥੇ ਨੇ? ਉਹ ਤੇਰੀ ਦਾ ਬਾਬਾ ਮੰਨ ਗਏ।
ਔਰ ਜਾਂ ਮੇਰੀ ਤਾਂ ਸੁਣ ਲਓ ਤੋ ਇੱਧਰ ਇੱਕ ਮਿੰਟ, ਓਏ ਇੱਕ ਮਿੰਟ, ਮੈਨੂੰ ਤਾਂ ਦੇ ਦੋ
ਬਾਰਾਂ ਫਰਵਰੀ ਨੂੰ ਦਿੱਲੀ ਜਾਣਾ ਸੀ। ਓਏ ਬਾਰਾਂ ਫਰਵਰੀ ਨੂੰ ਦਿੱਲੀ ਜਾਣਾ ਸੀ, ਕਿਹੜਾ ਗਿਆ ਵਾ? ਅਜੜ ਦਾ ਭਾਈ ਕੱਲਾ ਗਿਆ ਵਾ, ਕਿਹੜਾ ਗਿਆ ਪਿੰਡ ਚੋਂ?
ਸਾਰਿਆਂ ਨੂੰ ਕਰੋ।
ਆਏ ਨਹੀਂ ਮਿਲਣਾ, ਇਹ ਜਾਣਾ ਪੈਣਾ, ਇਹ ਖਾਣੀਆਂ ਪੈਣੀਆਂ ਨੇ ਇੱਕ ਦੇ ਹਰੇਕ ਦਾ ਇੱਕ ਜਾਣਾ ਚਾਹੀਦਾ। ਇੱਥੇ ਨਹੀਂ ਕੋਈ ਬਣਨਾ, ਇੱਥੇ ਬਾਜੇ ਵਜਾਣੇ, ਆਹ ਕਰ ਲਿਆ, ਉਹ ਕਰ ਲਿਆ।
ਇਹ ਹਿੱਸਾ ਵਾ ਅੰਦੋਲਨ ਦਾ।
ਇੱਥੇ ਨਹੀਂ ਖੜ ਕੇ ਆ ਗਏ ਬਰਾਬਰ ਜਿਹੜਾ ਇੱਕ ਠੋਕ ਕੇ ਕਹਿੰਦਾ ਉਹ ਇੱਕ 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 ਮਿੰਟ, ਇੱਕ ਠੋਕ ਕੇ ਕਹਿੰਦਾ ਪਿੰਡ ਚੋਂ ਸਾਡਾ ਬੰਦਾ ਗਿਆ ਸਾਡਾ ਬੰਦਾ ਗਿਆ ਸਾਡਾ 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 ਬੰਦਾ ਗਿਆ।
ਭੰਨਿਆ ਵੀ ਤਾਂ
ਬਾਰਾਂ ਫੁੱਟ ਚੱਲੀ ਜਾਂਦੀ।
ਬੀਜੇਪੀ ਦੀ ਪੁੱਛੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਪੁੱਛੜ ਸਰਕਾਰ ਮੁਰਦਾਬਾਦ, ਮੁਰਦਾਬਾਦ। ਉਹਨਾਂ ਦੇ ਰਾਹ ਵਿੱਚ ਕਿੱਲ ਕੱਢਣ ਵਾਲੀ ਸਰਕਾਰ ਮੁਰਦਾਬਾਦ।
ਮੈਂ ਤੈਨੂੰ ਇੱਕ ਗੱਲ ਦੱਸਦਾ, ਚਾਰ ਤਰੀਕ ਤੋਂ ਬਾਅਦ ਤੁਸੀਂ ਇਹ ਕਹਿਣਾ ਬਿੱਟੂ ਚੰਗਾ।
ਅਸੀਂ ਦੋ ਵਾਰ ਜਿੱਤਿਆ, ਦੋ ਵਾਰ
ਛੱਡੋ ਯਾਰ ਤੁਸੀਂ।
ਦੋ ਵਾਰ ਜਿੱਤਿਆ ਚੋਰ ਚੋਰ ਬਿੱਟੂ। ਪੱਚੀ ਕਰੋੜ ਇੱਕ ਪੰਜ ਸਾਲ ਆ ਗਿਆ, ਪੱਚੀ ਕਰੋੜ। ਉਹ ਯਾਰ ਸਾਨੂੰ ਕਿਹੜਾ ਪਤਾ ਹੀ ਨਹੀਂ ਆ ਪੱਚੀ ਕਰੋੜ ਪੰਜ ਸਾਲ ਚ।